ਗੁਰਦਾਸਪੁਰ ਦੇ ਚਾਹੇ ਤੂਫਾਨ ਝੱਖੜ ਕਰਕੇ ਬਾਗਬਾਨਾਂ ਦੀ ਲੀਜੀਏ ਤੇ ਅੰਬ ਦੀ ਫਸਲ ਦਾ ਭਾਰੀ ਨੁਕਸਾਨ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਉਥੇ ਖੇਤੀਬਾੜੀ ਯੂਨੀਵਰਸਿਟੀ ਤੋਂ ਆਇਆ ਰਿਪੋਰਟ ਦੇ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਬਾਗਾ ਦਾ ਜਾਇਜ਼ਾ ਲਿਆ ਗਿਆ ਹੈ ਅਤੇ ਕਿਸਾਨਾਂ ਦੇ ਹੋਏ ਨੁਕਸਾਨ ਦੀ ਰਿਪੋਰਟ ਵੀ ਉਹਨਾਂ ਦੇ ਵੱਲੋਂ ਬਣਾਈ ਜਾ ਰਹੀ ਹੈ ਕਿਹਾ ਜਾ ਰਿਹਾ ਹੈ ਕਿ ਰਿਪੋਰਟ ਬਣਾ ਕੇ ਜਲਦੀ ਹੀ ਅੱਗੇ ਭੇਜੀ ਜਾਵੇਗੀ ਪੰਜਾਬ ਸਰਕਾਰ ਨੂੰ ਤਾਂ ਜੋ ਕਿਸਾਨਾਂ ਨੂੰ ਇਸ ਦਾ ਮੁਆਵਜ਼ਾ ਮਿਲ ਸਕੇ ਹੁਣ ਦੇਖਣਾ ਇਹ ਹੈ ਕਿ ਕਿਸਾਨਾਂ ਨੂੰ ਇਸ ਦਾ ਮੁਆਵਜ਼ਾ ਕਰੋ ਪੰਜਾਬ ਸਰਕਾਰ ਦੇ ਵੱਲੋਂ ਮਿਲਦਾ ਹੈ ਰਣਾ ਦਿਲਬਾਤ ਸਿੰਘ ਚੀਮਾ ਲਾਲੀ ਚੀਮੇ ਕਰਕੇ ਮੈਨੂੰ ਜਾਣਦੇ ਨੇ ਇਹ ਜਿਹੜਾ ਤੁਸੀਂ ਅਸਲੇ ਬਾਗ ਦੇ ਵਿੱਚ ਇਹ ਪਿੰਡ ਪ੍ਰਿਆਰ ਦੇ ਵਿੱਚ ਅਡਰ ਜੀਤ ਬਾਗ ਦੇ ਵਿੱਚ ਸਥਿਤ ਹੈ ਇਹ 36 ਸਾਲ ਪੁਰਾਣਾ ਸਾਡਾ ਲੀਚੀ ਦਾ ਬਾਗ ਹੈ ਇਹ ਇਹ ਦੇ ਵਿੱਚ ਡੇਰਾ ਦੂਨ ਤੇ ਕਲਕੱਤੀ ਹੈ ਇਹ ਸਾਨੂੰ ਬਾਗ ਲਾਂ ਦਾ ਜਿਹੜਾ ਵੀ ਹੈ ਮਿਲਿਆ ਦਾ ਇਹ ਵਿਸੇਚ ਮਿਲਿਆ ਸਾਡੇ ਬਜ਼ੁਰਗ ਜਦੋਂ ਪਾਕਿਸਤਾਨ ਤੋਂ ਆਏ ਸੀ ਉਹ ਵੀ ਦੱਸਦੇ ਰਹੇ ਕਿ ਸਾਡੇ ਸਾਡੇ ਬਾਗ ਸੀ ਤੇ ਅਸੀਂ ਉਹਨਾਂ ਤੋਂ ਸਿਹਤ ਲੈ ਕੇ ਅਸੀਂ ਵੀ ਇੱਥੇ ਲਿਚੀ ਦਾ ਬਾਗ ਲਾਇ ਤੂਫਾਨ ਨੇ ਪਿਛਲੇ ਹਫਤੇ ਦੋ ਵਾਰੀ ਆ ਗਿਆ ਤੂਫਾਨ ਜੀ ਇਹਨੇ 15 ਤੋਂ 20% ਨੁਕਸਾਨ ਕੀਤਾ ਬੂਟਿਆਂ ਦੇ ਡਾਣੀਆਂ ਟੁੱਟੀਆਂ ਨੇ ਟਾਣੇ ਵੀ ਟੁੱਟੇ ਨੇ ਤੇ ਕਈ ਬਾਗਬਾਨੇ ਬਾਗਬਾਨੇ ਭਰਾਵਾਂ ਦੇ ਜਿਹੜਾ ਬੂਟੇ-ਬੂਟੇ ਗਨੇ ਬਹੁਤ ਨੁਕਸਾਨ ਕੀਤਾ ਇਹ ਜਿਹੜਾ ਏਰੀਆ 'ਚ ਤੇ ਖੜੇ ਹੋ ਅੱਗੇ ਤੁਹਾਨੂੰ ਬਾਗ ਹੀ ਬਾਗ ਲੱਭਣਗੇ ਇਲੀਚੀ ਫਾਰਮ ਸਲਾਹ ਕੇਂਦਰ ਤੋਂ ਆਏ ਨੇ ਪੰਜਾਬ ਯੂਨੀਵਰਸਿਟੀ ਗੁਰਦਾਸਪੁਰ ਤੋਂ ਆਏ ਨੇ ਉਹਨਾਂ ਦੀ ਡਿਊਟੀਆਂ ਲੱਗੀਆਂ ਨੇ ਵੀ ਸਰਵੇ ਕਰੋ ਵੀ ਕਿੰਨਾ ਕਿੰਨਾ ਕਿਸੇ ਦਾ ਬਾਗ ਆਇਆ ਉਹ ਆਪਣਾ ਕਰਦੇ ਪੈ ਉਹ ਆਪਣੀ ਸਰਕਾਰ ਨੂੰ ਭੇਜਣਗੇ ਮੈਂ ਕੱਲ ਵੀ ਡਾਇਰੈਕਟਰ ਹਾਰਟੀਕਲਚਰ ਜੀ ਨੂੰ ਵੀ ਬੇਨਤੀ ਕੀਤੀ ਸੀ ਤੇ ਸਾਡੇ ਜਿਹੜੇ ਐਚ ਡੀਓ ਨੇ ਬਾਗਬਾਨੀ ਦੇ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਉਹਨਾਂ ਵੀ ਸਾਰੀਆਂ ਰਿਪੋਰਟਾਂ ਪਟਾ ਤਿਆਰ ਕਰ ਰਹੇ ਨੇ ਅਖਬਾਰ ਨੇ ਵੀ ਕਟਿੰਗ ਲਾਈ ਹੈ ਕਿ ਇਸ ਕਰਕੇ ਹੁਣ ਸਾਰੇ ਬਾਗਾਂ ਦੀ ਵਿਜ਼ਿਟ ਕਰਕੇ ਆਪਣੀ ਰਿਪੋਰਟ ਭੇਜਣਗੇ ਮੇਰੇ ਹਿਸਾਬ ਨਾਲ 20 ਤੋਂ 25% ਕਿਸੇ ਦਾ 30% ਹਰ ਬਾਗ ਦਾ ਉਹ ਆਪਣਾ ਨੁਕਸਾਨਾ ਜਿੱਥੇ ਜਿੱਥੇ ਕਿਸੇ ਨੇਰੀ ਨੇ ਵੱਧ ਅਟੈਕ ਕਰਤਾ ਉਹਦਾ ਨੁਕਸਾਨ ਹੈ ਪੱਟੀ ਕੋਲੇ ਇਹ ਨਹੀਂ ਕਿਹਾ ਜਾ ਸਕਦਾ ਕਿ ਮੇਰਾ 5% ਉਹਦਾ 2% ਹੈ ਹਰ ਬਾਗ ਦੀ ਆਪਣੀ ਸਿਚੁਏਸ਼ਨ ਮੇਰੀ ਸਰਕਾਰ ਇਹ ਕਿ ਉਹ ਮੰਗਿਆ ਵੀ ਸਾਨੂੰ ਇੱਕ ਇੰਸ਼ੋਰੈਂਸ ਜਿਹੜੀ ਇਹ ਪਾਸੀ ਲੈਂਦੀ ਜਾਵੇ ਤਾਂ ਜੋ ਜਦੋਂ ਕੁਦਰਤੀ ਆਫਤਾ ਆਉਂਦੀਆਂ ਨੇ ਇਹਨਾਂ ਦੇ ਨਾਲ ਸਾਡਾ ਬਚਾਅ ਹੋ ਸਕੇ ਕਿ ਕੋਈ ਸਾਲ ਪਿੱਛੋਂ ਰੋਟੀ ਮਿਲਣੀ ਹੈ ਕਿਉਂਕਿ 6-7 ਸਾਲ ਬੂਟੇ ਪਾਲਣ ਨੂੰ ਲੱਗ ਜਾਂਦੇ ਨੇ ਹੌਲੀ-ਹੌਲੀ ਹੌਲੀ-ਹੌਲੀ ਜਾ ਕੇ ਕੁਝ ਲੱਭਦਾ ਤੇ ਜਦੋਂ ਰੋਟੀ ਜਦੋਂ ਫਰੂਟ ਆਉਂਦਾ ਉਹਦਾ ਕੁਦਰਤ ਦੇ ਵਾਸ ਕੋਈ ਨਹੀਂਗਾ ਕਿਉਂਕਿ ਸਾਰਾ ਸਿਸਟਮ ਚੇਂਜ ਹੋ ਗਿਆ ਪਤਾ ਨਹੀਂ ਕਿਹੜੇ ਨੇਰੀ ਆਈ ਨਹੀਂ ਕਿਹੜੇ ਬਦਲਾਇ ਨਾ ਸਰਕਾਰ ਨੇ ਇਹੋ ਬੇਨਤੀ ਹੈ ਕਿ ਬਾਗਬਾਨਾਂ ਦੀ ਬਾਹ ਫੜੇ ਅਸੀਂ ਜੀ ਫਾਰਮ ਸੇਵਾ ਸਲਾਹਕਾਰ ਕੇਂਦਰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਤਹਿਤ ਜਿਹੜੇ ਥੱਲੇ ਕੰਮ ਕਰਦੇ ਹਾਂ ਸੋ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਅਸੀਂ ਅਜੇ ਇੱਥੇ ਆਏ ਹਾਂ ਲਾਲੀਚੀਮਾ ਬਾਗ ਦੇ ਵਿੱਚ ਸੋ ਇਹ ਜਿਹੜਾ ਬਾਗ ਹੈ ਇਹ ਇਹ ਸਾਨੂੰ ਯੂਨੀਵਰਸਿਟੀ ਵੱਲੋਂ ਹਦਾਇਤਾਂ ਆਈਆਂ ਹਨ ਤੇ ਪਿਛੇ ਕੁਛ ਦਿਨ ਦੋ ਤਿੰਨ ਪਹਿਲਾਂ ਬੜਾ ਨੇਰੀ ਚੱਕੜ ਆਇਆ ਸੀ ਜਿਹਦੇ ਕਰਕੇ ਬਾਗਾਂ ਦਾ ਕਾਫੀ ਨੁਕਸਾਨ ਹੋਇਆ ਵਾ ਸੋ ਅੰਬ ਤੇ ਲੀਚੀ ਦੇ ਨੁਕਸਾਨ ਦੀ ਲਗਾਉਣ ਲਈ ਐਸਟੀਮੇਟ ਲਾਣ ਲਈ ਅਸੀਂ ਇੱਥੇ ਆਏ ਹਾਂ ਸੋ ਸਰਵੇ ਕਰ ਰਹੇ ਹਾਂ ਅਸੀਂ ਪੂਰੇ ਜ਼ਿਲ੍ਹੇ ਦਾ ਕਰਾਂਗੇ ਬਰਦਾਸਪੁਰ ਦਾ ਸੋ ਇਹ ਜਿਹੜਾ ਇਸ ਬਾਗ ਹੈ ਇੱਥੇ ਜਿਹੜਾ ਨੁਕਸਾਨ ਹੈ ਉਹ 10 ਤੋਂ 15% ਦੇ ਕਰੀਬ ਹੋਇਆ ਸੋ ਟਾਣੀਆਂ ਟੁੱਟੀਆਂ ਨੇ ਪੇਹਵਾਵਾ ਕਰਕੇ ਫਲ ਦਾ ਵੀ ਜਿਹੜਾ ਫਲ ਵੀ ਡਿੱਗਾ ਕਾਫੀ ਉਦਰਤੀ ਵੈਸੇ ਤੇ ਕੋਈ ਉਹ ਨਹੀਂ ਹੈਗਾ ਕੰਟਰੋਲ ਨਹੀਂ ਹੈਗਾ ਕਿਸੇ ਦਾ ਵੀ ਪਰ ਫਿਰ ਵੀ ਇਹਦੇ ਨੁਕਸਾਨ ਤੋਂ ਬਚਣ ਲਈ ਸਾਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਸਮੇਂ ਸਮੇਂ ਸਰ ਮੌਸਮ ਦੇ ਸੰਬੰਧਿਤ ਜਾਣਕਾਰੀ ਜਿਹੜੀ ਹੈ ਮਈਆ ਕਰਾਉਂਦੀ ਰਹਿੰਦੀ ਆ ਸੋ ਜਦੋਂ ਵੀ ਮੀਂਹ ਰੀ ਚੱਕੜ ਮੀਂਹ ਕਣੀ ਦਾ ਪਹਿਲਾਂ ਹੀ ਅੰਦੇਸ਼ਾ ਹੋਵੇ ਸੋ ਕਿਸਾਨਾਂ ਨੂੰ ਚਾਹੀਦਾ ਵੀ ਉਦੋਂ ਪਾਣੀ ਨਾ ਲਾਉਣ ਹੈਨਾ ਜੋ ਪਾਣੀ ਘੱਟ ਲੱਗਾ ਹੋਵੇ ਸੋ ਜੜਾ ਮਜ਼ਬੂਤ ਰਹੀਆਂ ਉਹ ਤਾਂ ਫਿਰ ਛੇਤੀ ਮਤਲਬ ਕਾਣੇ ਟੁੱਟਣ ਦਾ ਡਰ ਦਰਖਤ ਤੋਂ ਟਪੰਦਾ ਡਰ ਜਿਹੜਾ ਘਟ ਜਾਂਦਾ। ਸੋ ਇਹਦੇ ਇਲਾਵਾ ਜਿਹੜਾ ਅ ਵਿੰਡ ਬ੍ਰੇਕ ਜਿਹੜੇ ਆ ਵੀ ਉੱਚੇ ਰਖਤ ਜਿਹੜੇ ਆ ਆਲੇ-ਦੁਆਲੇ ਬਾਗ ਦੇ ਲਾਨ ਨਾਲ ਵੀ ਜਿਹੜਾ ਇਹ ਹੁੰਦਾ ਵੀ ਤੇਜ਼ ਹਵਾਵਾਂ ਜਿਹੜੀਆਂ ਉਹਨਾਂ ਦੀ ਗਤੀ ਰੁਕ ਜਾਂਦੀ ਹੈ ਜਾਂ ਘਟ ਜਾਂਦੀ ਹੈ ਜਿਸ ਦੇ ਕਰਕੇ ਨੁਕਸਾਨ ਘੱਟ ਹੁੰਦਾ। ਸੋ ਇਹ ਕੁਝ ਇੱਕ ਦੋ ਤਰੀਕੇ ਹੈਗੇ ਹੋਰ ਤੇ ਕੋਈ ਜ਼ਿਆਦਾ ਕੰਟਰੋਲ ਕੀਤਾ ਨਹੀਂ ਜਾ ਸਕਦਾ। ਅਸੀਂ ਜੀ ਇਹਦੀ ਰਿਪੋਰਟ ਇਸ ਹਫਤੇ ਦੇ ਵਿੱਚ ਬਣਾ ਬਣਾ ਕੇ ਸੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੂੰ ਭੇਜ ਦਾਂਗੇ। ਸੋ ਸਾਡਾ ਵਿਭਾਗ ਜਿਹੜਾ ਹੈਗਾ ਵਾ ਡਾਇਰੈਕਟਰਟ ਆਫ ਐਕਸਟੈਂਸ਼ਨ ਐਜੂਕੇਸ਼ਨ ਆ ਸੋ ਅਸੀਂ ਇੱਥੇ ਡਾਕਟਰ ਐਕਸਟੈਂਸ਼ਨ ਐਜੂਕੇਸ਼ਨ ਨੂੰ ਰਿਪੋਰਟ ਭੇਜਦਾ ਹਾਂ